जय हिंद जय भारत जय श्री राम सत श्री अकाल मैं आरती राजपूत शोमणी अकाली दल पंजाब दी नी प्रधान आज मैं एक न्यूज़ देख रही थी जिदे विच एक्स एमएलए जेड़ा की जालंधर वेस्ट हलके दा इस समय मौजूद उम्मीदवार हैगा भारतीय जनता पार्टी दा शीतल अंगुरा ओदी एक ऑडियो वायरल हुंदी है आज तो दो तीन दिन पहले ओदे पीए दी ਅੱਜ ਉਹਦੀ ਆਪਣੀ ਇੱਕ ਆਡੀਓ ਵਾਇਰਲ ਹੁੰਦੀ ਆ ਤੇ ਮੈਂ ਇੰਨੀ ਹੈਰਾਨ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਸਨਾਤਨੀ ਹੋਣ ਦਾ ਦਾਵਾ ਕਰਦੀ ਹੈ ਸਨਾਤਨੀ ਪਾਰਟੀ ਕਹਿੰਦੀ ਹੈ ਆਪਣੇ ਆਪ ਨੂੰ ਸਨਾਤਨ ਦੀ ਰੱਖਿਆ ਕਰਨ ਦੀ ਗੱਲ ਕਰਦੀ ਹੈ ਮੇਰਾ ਇੱਕ ਸਵਾਲ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਅੱਜ ਤੱਕ ਅਸੀਂ ਸਨਾਤਨੀ ਉਸ ਰਾਵਣ ਨੂੰ ਜਲਾ ਰਹੇ ਆ ਦੁਸ਼ਹਿਰਾ ਮਨਾਉਂਦੇ ਨੇ ਤੇ ਅਸੀਂ Sheetal Angural ਵਰਗੀ ਮੈਂ ਇਹ ਜ਼ਰੂਰ ਕਹਾਂਗੀ ਕਿ ਉਹ ਵੀ ਇੱਕ ਰਾਵਣ ਹੀ ਆ ਜਿਹੜੇ ਵੀਡੀਓ ਪੀਏ ਵਾਲੀ ਮੈਨੂੰ ਮੈਂ ਸੁਣੀ ਉਸ ਪੀਏ ਦੀ ਕਨਵਰਸੇਸ਼ਨ ਸੁਣੀ ਉਸ ਲੇਡੀ ਦੇ ਨਾਲ ਉਸ ਮਹਿਲਾ ਦੇ ਨਾਲ ਜਿਹੜੀ ਉਹਨਾਂ ਦੇ ਘਰ ਸ਼ੀਤਲ ਅੰਗੁਰਾਲ ਦੇ ਉੱਥੇ ਕੰਮ ਕਰਦੀ ਸੀ ਉਹਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਉਹਦੀ ਇੱਜ਼ਤ ਦਾ ਸੌਦਾ ਕੀਤਾ ਜਾਂਦਾ 50000 80000 1 ਲੱਖ ਉਸ ਤੋਂ ਬਾਅਦ ਇਹ ਕਿਹਾ ਜਾਂਦਾ ਜਦੋਂ ਉਹ ਮੰਨਦੀ ਨਹੀਂ ਕਿ ਤੇਰੇ ਪਤੀ ਦੱਤ ਝੂਟੇ ਕੇ ਇਸ ਪੁਆ ਕੇ ਐਸੇ ਤੈਨੂੰ ਜੇਲ੍ਹ ਚ ਪੁਆ ਦਾਂਗੇ ਉਹਨੂੰ ਹਰਾਸ ਕੀਤਾ ਜਾਂਦਾ ਉਹਨੂੰ ਡਰਾਇਆ ਜਾਂਦਾ ਮੈਂ ਪਹਿਲੇ ਇਸ ਵੀਡੀਓ ਤੇ ਕੋਈ ਬਿਆਨ ਨਹੀਂ ਦੇਣਾ ਚਾਹ ਰਹੀ ਸੀ ਕਿਉਂਕਿ ਮੈਨੂੰ ਪੁਸ਼ਟੀ ਨਹੀਂ ਸੀ ਪਰ ਜਿਹੜੇ ਅੱਜ ਖੁਦ ਸੀਤ ਲੰਗੁਰਾਲ ਦੀ ਮੈਂ ਗੱਲਾਂ ਸੁਨੀਆਂ ਚਾਰ ਸ਼ਬਦਾਂ ਦੇ ਵਿੱਚ ਤਿੰਨ ਗਾਲਾਂ ਸੀ ਤੇ ਇੱਕ ਗੱਲ ਸੀ ਪਹਿਲਾਂ ਤਿੰਨ ਨੇ ਗਾਲੀਆਂ ਕੱਢੀਆਂ ਤੇ ਇੱਕ ਗੱਲ ਹੁੰਦੀ ਸੀ ਜਿਹੜੀ ਕਿਸੀਂ ਮੇਜਰ ਦੇ ਨਾਲ ਮੈਂ ਉਹਦੀ ਕਨਵਰਸੇਸ਼ਨ ਸੁਣੀ ਹੈ ਮੇਰੇ ਖਿਆਲ ਤੋਂ ਜਲੰਧਰ ਦੇ ਸਾਰੇ ਨੇ ਸੁਣੀ ਹੋਣੀ ਹੈ ਤੇ ਭਾਰਤ ਜਨਤਾ ਪਾਰਟੀ ਜਿਹੜੀ ਗੱਲ ਕਰਦੀ ਹੈ ਸਨਾਤਨ ਦੀ ਮੈਂ ਪੁੱਛਣਾ ਚਾਹਾਂਗਾ ਕਿ ਤੁਸੀਂ ਰਾਵਣ ਵਰਗਾ ਕੈਂਡੀਡੇਟ ਕਿਤਾ ਖੜਾ ਕਰਤਾ ਜਿਨ ਨੇ ਇੱਕ ਪੈਣ ਦੇ ਨਾਲ ਗਲਤ ਕੀਤਾ ਕਈ ਹੋਰ ਕੇਸ ਵੀ ਚੱਲਦੇ ਪਏ ਤੁਸੀਂ ਕਰਾਓ ਸਰਚ ਸਭ ਨੂੰ ਪਤਾ ਇੱਕ ਪਾਸੇ ਤਾਂ ਜਿਸ ਰਾਵਣ ਨੇ ਮਈਆ ਸੀਤਾ ਨੂੰ ਹੱਥ ਵੀ ਨਹੀਂ ਲਾਇਆ ਸੀ ਤੁਸੀਂ ਉਹਦਾ ਪੁਤਲਾ ਅੱਜ ਤੱਕ ਫੂਕਦੇ ਆਏ ਹੋ ਤੇ ਇੱਕ ਪਾਸੇ ਤੁਸੀਂ ਐਡਾ ਤੇ ਕੈਂਡੀਡੇਟ ਖੜਾ ਕਰਦੇ ਹੋ اپنی پارٹی دے وچ پھر ਤੁਸੀਂ دعویٰ کرتے ہو اس سناتن نو بچا رہے ہیں ਅਸੀਂ ਸਨਾਤਨੀ ਆ ਇੱਕ ਬਾਰੀ ਆਪਣੇ ਜ਼ਮੀਰ ਨਾਲ ਪੁੱਛ ਕੇ ਦੇਖੋ میں ہر ایک ਕਾਰਜਕਰਤਾ ਨੂੰ ਕਹਿਣਾ ਚਾਹੁੰਦੀ ਹਾਂ ਭਾਰਤ ਜਨਤਾ ਪਾਰਟੀ ਦੇ ਇੱਕ ਬਾਰ ਆਪਣੀ ਜ਼ਮੀਰ ਨਾਲ ਪੁੱਛੋ ਸ਼ੀਸ਼ੇ ਮੋਹਰੇ ਖੜੇ ਆ ਕੇ ਆਪਣੀ ਅੱਖਾਂ ਨਾਲ ਅੱਖਾਂ ਮਿਲਾ ਕੇ ਗੱਲ ਕਰੋ ਕਿ ਜਿਸ ਕੈਂਡੀਡੇਟ ਲਈ ਤੁਸੀਂ ਵੋਟ ਮੰਗਦੇ ਹੋ ਕਿ ਸਹੀ ਮੰਗਦੇ ਹੋ ਉਹ ਹੈਗਾ ਇਸ ਕਾਬਿਲ ਉਹ ਹੈਗਾ ਵਿਧਾਨ ਸਭਾ ਚਲਾਉਣ ਕਾਬਿਲ ਤਾਂ ਮੈਂ ਵੈਸਟ ਹਲਕੇ ਦੇ ਸਾਰੇ ਮੈਂ ਜਨਤਾ ਨੂੰ ਅਪੀਲ ਕਰਾਂਗੀ ਕਿ ਸੋਚ ਸਮਝ ਕੇ ਵੋਟ ਪਾਓ ਜਿਹੜਾ ਪਰਸਨ ਇੰਨੀ ਗਾਲਾਂ ਕੱਢਦਾ ਹੈ ਇੰਨਾ ਗੁੰਡਾਗਰਦੀ ਦਿਖਾਂਦਾ ਹੈ ਇਦਾਂ ਦੀ ਗੱਲਾਂ ਕਰਦਾ ਹੈ ਕਿ ਉਹ ਤੁਹਾਡਾ ਲੀਡਰ ਬਣਨ ਜੋਗਾ ਹੈਗਾ ਇੰਨੇ ਅੰਧਵਕਤ ਨਾ ਬਣੋ ਕਿ ਤੁਹਾਨੂੰ ਸਹੀ ਔਰ ਗਲਤ ਦਾ ਪਤਾ ਹੀ ਨਾ ਲੱਗੇ ਅੱਖਾਂ ਬੰਦ ਕਰਕੇ ਤੁਸੀਂ ਵੋਟ ਪਾਉਂਦੇ ਹੋ ਅਸੀਂ ਤਾਂ ਕਮਲ ਨੂੰ ਪਾਉਣੀ ਆ ਪਾਵੇਂ ਕੈਂਡੀਡੇਟ ਕੋਈ ਵੀ ਹੋਵੇ ਪਾਵੇਂ ਰਾਵਣ ਹੋਵੇ ਇੱਕ ਪਾਸੇ ਤੁਸੀਂ ਰਾਮ ਭਗਤੀ ਕਰਦੇ ਹੋ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੇ ਹੋ ਔਰ ਵੋਟਾਂ ਤੁਸੀਂ ਰਾਵਣ ਵਰਗੇ ਨੂੰ પાਕੇ ਆਂਦੇ ਹੋ ਕਿੱਥੇ ਤੁਹਾਡਾ ਜ਼ਮੀਰ ਕਿੱਥੇ ਹੈ ਆਪਣੇ ਜ਼ਮੀਰ ਨੂੰ ਜਗਾਓ ਤੇ ਐਦਾ ਤੇ ਕਨਗੜ ਭਾਰਤ ਜਨਤਾ ਪਾਰਟੀ ਖੜੀ ਕਰਦੀ ਔਰ ਗੱਲਾਂ ਕਰਦੀ ਹੈ ਵੱਡੀ ਵੱਡੀ ਸੋ ਸਮਝ ਕੇ ਵੋਟ પાਕੇ ਆਉਂਦੇ ਸੀਤਲ ਅੰਗਰਾਲ ਨੂੰ ਮਕਾਨੀਆ ਉਹਨੂੰ ਟਿਕਟ ਦੇ ਕੇ ਮੈਨੂੰ ਲੱਗਦਾ ਹੈ ਬਹੁਤ ਵੱਡੀ ਗਲਤੀ ਕੀਤੀ ਲੇਕਿਨ ਉਹ ਗਲਤੀ ਦਾ ਉਹਨੂੰ ਭਾਰਤ ਜਨਤਾ ਪਾਰਟੀ ਨੂੰ ਅਹਿਸਾਸ ਹੋ ਜਾਣਾ ਹੈ ਕਿ ਕਿੰਨੀ ਵੱਡੀ ਗਲਤੀ ਕੀਤੀ ਇਹਨਾਂ ਨੇ ਇਹਨੂੰ ਟਿਕਟ ਦੇ ਕੇ ਜਦੋਂ ਜਨਤਾ ਨੇ ਉਹਨੂੰ ਮੂੰਹ ਤੋੜ ਜਵਾਬ ਦੇਣਾ ਹੈ ਮੈਨੂੰ ਵਿਸ਼ਵਾਸ ਆ ਵੈਸਟ ਹਲਕੇ ਦੀ ਜਨਤਾ ਤੇ ਮੈਨੂੰ ਵਿਸ਼ਵਾਸ ਹੈ ਕਿਉਂਕਿ ਵੈਸਟ ਹਲਕੇ ਦੀ ਜਨਤਾ ਨੇ 2.5 ਸਾਲ ਇਹਦੀ ਵੀ ਦੇਖ ਲਈ ਕਿੰਨੀ ਕੀ ਸੀ ਇਹਦੀ ਕਿੰਨਾ ਕੀ ਵਧੀਆ ਐਮਐਲਏ ਸੀ ਕਿੰਨਾ ਕੀ ਵਧੀਆ ਕੰਮ ਕਰਦਾ ਸੀ ਔਰ ਆ ਆਦੀ ਪਾਟ ਨੂੰ ਵੀ ਵੇਖ ਲਿਆ ਕਿ ਕਿੰਨਾ ਹੀ ਕੰਮ ਕਰਾਇਆ ਉਹਨਾਂ ਨੇ ਬੜੀ ਹੈਰਾਨੀ ਹੁੰਦੀ ਹੈ ਮੈਨੂੰ ਕਿ ਕੀ ਹੋઈ ਜਾ ਰਿਹਾ ਆਪਣੇ ਦੇਸ਼ ਦਾ ਆਪਣੇ ਪੰਜਾਬ ਦਾ ਰਾਜਨੀਤੀ 'ਚ ਅਸੀਂ ਐਦਾਂ ਦੇ ਗੁੰਡਿਆਂ ਨੂੰ ਖੜਾ ਕਰਨਾ ਹੈ ਐਦਾਂ ਦੇ ਗੁੰਡਿਆਂ ਨੂੰ ਨੇਤਾ ਬਣਾਉਣਾ ਹੈ ਜਿਹੜੇ ਚਾਰ ਗੱਲਾਂ ਦੇ ਵਿੱਚ ਤੀਨ ਵਾਰੀ ਗਾਲੀ ਕੱਢਦਾ ਤਾਂ ਇੱਕ ਗੱਲ ਕਰਦਾ ਗੁੰਡਾ ਕਰਦੇ ਦਿਖਾ ਰਹੇ ਐ ਕੁੜੀ ਲਈ ਛੇ ਉਸ ਕੁੜੀ ਲਈ ਜੇ ਮੈਂ ਤਾਂ ਕਹਿਨੀ ਹੈ ਕਿ ਮੈਨੂੰ ਉਹਦਾ ਐਡਰੈਸ ਮਿਲੇ ਮੈਨੂੰ ਪਤਾ ਮਿਲੇ ਉਸ ਪਹਿਣ ਦਾ ਜਿਹਦੀ ਉਹ ਆਡੀਓ ਵਾਇਰਲ ਹੋਈ ਹੈ ਉਸ ਪੀਏ ਦੇ ਨਾਲ ਸ਼ੀਤਲ ਅਮਰਾਲ ਦੇ ਪੀਏ ਦੇ ਨਾਲ ਜਿਹੜੀ ਆਡੀਓ ਵਾਇਰਲ ਹੋਈ ਹੈ ਉਸ ਪਹਿਣ ਦਾ ਜੇ ਐਡਰੈਸ ਹੈਗਾ ਕਿਸੇ ਕੋਲ ਮੈਨੂੰ ਦੱਸੋ ਮੈਂ ਉਹਦੀ ਮਦਦ ਕਰਾਂਗੀ ਕਿਸੇ ਕੋਲ ਵੀ ਹੈਗਾ ਮੈਂ ਨਾਮ ਨਹੀਂ ਆਨ ਦਵਾਂਗੀ ਤੁਹਾਡਾ ਕਿਸੇ ਦਾ ਵੀ ਕਿਸੇ ਦਾ ਨਾਮ ਨਹੀਂ ਆਨ ਦਵਾਂਗੀ ਇਹ ਮੇਰਾ ਵਾਦਾ ਹੈ ਜੇ ਕੋਈ ਵੀ ਹੈਗਾ ਮੈਨੂੰ ਦੱਸੋ ਉਹਦਾ ਪਤਾ ਜਿੰਨੂੰ ਅਸੀਂ ਆਪਣੀ ਵਿਧਾਨ ਸਭਾ ਚੋਂ ਇਹ ਸੋਚ ਕੇ ਵਿਧਾਨ ਸਭਾ ਚੋਂ ਉਹ ਐਮ ਐਲ ਏ ਬਣਾਉਂਦੇ ਆ ਕਿ ਮੰਤਰੀ ਬਣਾਉਂਦੇ ਆ ਕਿ ਉਹ ਸਾਡੇ ਵਿਧਾਨ ਸਭਾ ਦੀ ਹਰ ਇੱਕ ਵਿਧਾਨ ਸਭਾ ਦਾ ਪਿਓ ਹੈ ਉਹ ਜਿਹੜਾ ਐਮ ਐਲ ਏ ਹੁੰਦਾ ਹੈ ਤੇ ਅਸੀਂ ਇਹ ਸੋਚਦੇ ਨਾ ਪੈਣਾ ਦੀ ਰੱਖਿਆ ਹੋਊਗੀ ਸੱਦੇ ਕਮ ਆਊਗਾ ਤੇ ਉਹ ਹੀ ਸਾਨੂੰ ਹਰਾਸ ਕਰਦਾ ਸਾਨੂੰ ਨੋਚਦਾ ਹੈ ਐਦਾਂ ਦੇ ਲੀਡਰ ਸਾਨੂੰ ਨਹੀਂ ਚਾਹੀਦੇ ਆ ਬਾਈਕਾਟ ਕਰੋ ਇਹ ਤਾਂ ਲੀਡਰ ਨੂੰ ਬਾਈਕਾਟ ਵੋਟ ਮੰਗਨ ਆਵੇ ਉਹਨੂੰ ਕਹੋ ਕਿ ਤੂੰ 10 ਜਵਾਬ ਦੇ ਤੁਹਾਡੇ ਨਾਲ ਤਾਂ ਬੜਾ ਜੀਜੀ ਕਰਦਾ ਹੈ ਔਰ ਨਾਲ ਗਾਲਾ ਕੱਢਦਾ ਬਾਇਕਾਟ ਕਰੋ ਸ਼ੀਤਲ ਅੰਗੁਰਾਲ ਨੂੰ ਬਾਇਕਾਟ ਜੈ ਹਿੰਦ ਜੈ ਭਰਤ